ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਸਵੇਰੇ ਸਵੇਰੇ ਮੈਨੂੰ ਗਾਰਡਨ ਦਿਖ ਜਵੇ ਨਾ, ਬਹੁਤ ਵਧੀਆ ਲੱਗਦਾ। ਮੈਂ ਤੁਹਾਨੂੰ ਇੱਕ ਬੂਟਾ ਵੀ ਦਿਖਾਣਾ, ਬੂਟੇ ਕੋਲ ਲੈ ਕੇ ਚੱਲਦੇ ਆ। ਮੈਂ ਨਵੇਂ ਬੂਟੇ ਲਾਏ, ਮੈਂ ਉਹ ਵੀ ਦਿਖਾਣੇ ਆ ਤੁਹਾਨੂੰ। ਤੇ ਪਹਿਲਾਂ ਜਿਹੜੇ ਮੈਂ ਨਵੇਂ ਲਾਏ ਆ ਉਹ ਦਿਖਾ ਦਿੰਦੀ ਹਾਂ, ਹਨਾ। ਹੱਸਦੇ ਵਸਦੇ ਰਿਹਾ ਕਰੋ ਸਾਰੇ ਆਪਣੇ ਘਰਾਂ 'ਚ। ਦੇਖੋ ਗਾਇਸ, ਦੋਸਤੋ, ਇਹ ਹੈਗਾ ਮਧੂ, ਮਧੂ ਬਾਲਾ ਨਹੀਂ ਹੈਗਾ, ਮਧੂ ਖਾਮਨੀ ਆ, ਕੁਛ ਏਦਾਂ ਦਾ ਨਾਮ ਆ। ਇੰਨਾ ਪਤਾ ਕਿ ਪਹਿਲਾਂ ਇਹਦੇ ਨਾਮ ਮਧੂ ਰੱਖਿਆ ਹੋਇਆ। ਇਹ ਬੂਟੇ ਅਸੀਂ ਕੱਲ੍ਹ ਲਵਾਏ ਆ, ਕਿਉਂਕਿ ਪਹਿਲਾਂ ਇਹਦੇ ਵਿੱਚ ਸੀ ਗੈਂਦੇ, ਗੈਂਦੇ ਬਸ ਛੇ ਮਹੀਨੇ ਹੀ ਰਹਿੰਦੇ ਆ। ਇਹਨਾਂ 'ਚ ਫੁੱਲ ਆਉਣਗੇ, ਆਉਣਗੇ ਛੋਟੇ, ਪਰ ਪਰ ਖੁਸ਼ਬੂ ਬਹੁਤ ਸੋਹਣੀ ਹੁੰਦੀ, ਕਿਉਂਕਿ ਜਦੋਂ ਰਾਤ ਨੂੰ ਇੱਥੇ ਵਾਕ ਕਰਦੇ ਨਾ, ਬਹੁਤ ਵਧੀਆ ਖੁਸ਼ਬੂ ਆਇਆ ਕਰੂਗੀ। ਆਹ ਦੇਖੋ, ਫੁੱਲ ਵੀ ਦਿਖਾ ਦਿੰਦੀ ਹਾਂ। ਇਹ ਹਲੇ ਖਿੜਨ ਲੱਗਿਆ। ਦੇਖੋ ਆ ਵੀ ਕਿੰਨੇ ਆਏ ਹੋਏ ਨਾ। ਤੇ ਇਹ ਮੈਂ ਬੂਟੇ ਲਾਏ ਆ, ਦੇਖੋ ਤੁਸੀਂ। ਲਿਆਂਦੇ ਤਾਂ ਮੈਂ ਸੀ ਨਰਸਰੀ ਤੋਂ। ਉਸ ਦਿਨ ਮੇਰਾ, ਜਿਸ ਦਿਨ ਮੈਂ ਲਿਆਂਦੇ ਸੀ ਨਾ, ਉਸ ਦਿਨ ਮੇਰਾ ਫੋਨ ਬੈਟਰੀ ਚਾਰਜ ਨਹੀਂ ਸੀ, ਨਹੀਂ ਮੈਂ ਨਰਸਰੀ ਵੀ ਦਿਖਾਉਂਦੀ ਤੁਹਾਨੂੰ। ਆਹ ਦੇਖੋ, ਆਹ ਰੰਗ ਦੇ ਡੱਬੇ ਦੇਖ ਪਾ ਰਹੇ ਹੋ, ਇਹ ਮੈਂ ਰੰਗ ਕਰੇ ਸੀ। ਹੁਣ ਹੁਣ ਦੁਬਾਰੇ ਰੰਗ ਮੈਂ ਨਾ ਕਰੂੰਗੀ, ਬਰਸਾਤਾਂ ਦੇ ਬਾਅਦ ਕਰੂੰਗੀ। ਦੇਖੋ, ਪਾਣੀ ਪਾਣੇ ਵਾਲਾ ਹੋ ਗਿਆ, ਉਹ ਮੈਂ ਪਾਉਂਗੀ ਹੁਣ ਵੀਡੀਓ ਬਣਾ ਕੇ, ਪਾਣੀ ਪਾ ਕੇ। ਸੋ ਫਿਰ ਮੈਂ ਕਿਚਨ ਦਾ ਕੰਮ ਕਰੂੰਗੀ। ਤੇ ਮੈਂ ਤੁਹਾਨੂੰ ਜਿਹੜਾ ਬੂਟਾ ਮੇਨ ਦਿਖਾਉਣਾ ਸੀ, ਮੈਂ ਉਹ ਦਿਖਾਉਂਦੀ ਹਾਂ। ਮੈਂ ਹੂੰ ਇਹ ਮੇਰੀ ਕਾਟਨ ਦੀ ਚੁੰਨੀ ਇੱਕ ਹੋਰ ਸੀ, ਉਹ ਵੀ ਲੈ ਲੈਂਦੀ ਆ। ਯੈਲੋ ਵਾਲੀ ਜ਼ਿਆਦਾ ਫੇਵਰੇਟ ਹੈ, ਉਹ ਮੈਨੂੰ ਲੱਭੀ ਨਹੀਂ ਅੱਜ। ਕੀ ਹਾਲ ਹੈ, ਕੀ ਹਾਲ ਹੈ? ਗੋਭੀ ਦਾ ਗਾਰਡਨ ਮੇਰਾ ਸਾਰਾ ਸੁੱਕਿਆ ਪਿਆ, ਸਾਰਾ ਪਾਣੀ ਪਾਣੀ ਵਾਲਾ ਹੋਇਆ। ਅੱਜ ਮੈਂ ਪਤਾ ਕੀ ਬਣਾਉਣਾ ਹੈ, ਪਤਾ ਨਹੀਂ ਮੈਨੂੰ ਹਾਲੇ। ਮੈਂ ਕਿਚਨ 'ਚ ਜਾ ਕੇ ਦੇਖੂੰਗੀ ਕਿ ਮੈਂ ਕੀ ਬਣਾਉਣਾ। ਮਾਰਨਿੰਗ ਦਾ ਟਾਈਮ ਆ, ਮਾਰਨਿੰਗ ਦੇ ਹੋ ਗਏ ਨੇ ਸਾਢੇ ਸੱਤ। ਅਰਲੀ ਮਾਰਨਿੰਗ ਨਹੀਂ, ਬਥੇਰੇ ਦਿਨ ਚੜ੍ਹ ਗਿਆ, ਮੇਰੇ ਗੋਡੇ ਗੋਡੇ ਧੁੱਪ ਚੜ੍ਹ ਗਈ। ਨਹੀਂ, ਮੇਰੀ ਮਾਰਨਿੰਗ ਹੁੰਦੀ ਆ। ਥੋੜ੍ਹਾ ਜਿਹਾ ਉੱਥੇ ਵਾਕ ਕਰਦੀ ਆ ਮੈਂ, ਥੋੜ੍ਹਾ ਜਿਹਾ ਇੱਥੇ ਵਧੀਆ ਲੱਗਦਾ। ਛੇ ਵਜੇ ਵਾਕ ਕਰੋ ਨਾ ਸਵੇਰੇ, ਸਾਢੇ ਪੰਜ ਛੇ ਵਜੇ, ਹੋਰ ਵੀ ਘੈਂਟ ਵਧੀਆ ਹਵਾ ਲੱਗਦੀ। ਹੁਣ ਤਾਂ ਧੁੱਪ ਆ ਗਈ। ਇੱਕ ਤਾਂ ਉਹ ਕਬੂਤਰ ਜਿਹਾ ਗੰਦ ਪਾ ਗਿਆ, ਹੁਣ ਝਾੜੂ ਮਾਰਨਾ ਪੈਣਾ, ਉਹ ਵੀ ਮਾਰੂੰਗੀ, ਉਹ ਸ਼ਾਮ ਨੂੰ ਮਾਰੂੰਗੀ, ਉਹ ਹੁਣ ਨਹੀਂ ਮਾਰੂੰਗੀ।
ਲਓ ਦੋਸਤੋ, ਮੈਂ ਤੁਹਾਨੂੰ ਬੂਟਾ ਦਿਖਾ ਦਵਾਂ। ਪਹਿਲਾਂ ਮੈਂ ਨਾ ਉਹ ਦਿਖਾਉਂਦੀ ਹਾਂ, ਦੇਖੋ ਕਿੰਨਾ ਗੰਦ ਪਾਤਾ ਮੇਰਾ। ਹਲੇ ਕੱਲ੍ਹ ਝਾੜੂ ਮਾਰਿਆ ਸੀ। ਮਾਲੀ ਨੇ ਤਾਂ ਹੁਣ ਆਉਣਾ ਨਹੀਂ ਦੋ ਹਫ਼ਤੇ। ਇੱਥੇ ਕੋਈ ਕਬੂਤਰ ਆ ਗਿਆ ਹੋਣਾ ਏ। ਤੇ ਆ ਸਾਰਾ ਹੁਣ ਧੁੱਪ ਆ ਗਈ, ਹੁਣ ਸ਼ਾਮ ਨੂੰ ਝਾੜੂ ਮਾਰੂੰਗੀ ਮੈਂ। ਆਹ ਦੇਖੋ, ਆ ਕਬੂਤਰ ਦੀ ਪੰਖ ਜੇ ਬੜੇ, ਡੈੱਡ ਬੋਡੀ ਪਤਾ ਨਹੀਂ ਕਿੱਥੇ ਆ ਵਿਚਾਰੇ। ਕਹਾਣੀ ਬਹਾਨਾ ਹੁੰਦਾ, ਮੌਤ ਕਿਸੇ ਵੀ ਬਹਾਨੇ ਆ ਜਾਂਦੀ ਹੈ। ਇਹ ਵੀ ਫੁੱਲ ਖੁਸ਼ਬੂ ਬਹੁਤ ਦਿੰਦੇ ਆ ਫੁੱਲ, ਰਾਤ ਦੀ ਰਾਣੀ ਕਹਿ ਦਿੰਦੇ ਆ ਇਹਨੂੰ। ਉਹ ਦੇਖੋ ਕਬੂਤਰ ਕਿੱਦਾਂ ਬੈਠਾ। ਨਾਲੇ ਦੇਖੋ ਚਾਰੂ ਨੇ ਨਾ, ਚਾਰੂ ਨੇ ਆਹ ਦੇਖੋ ਇੱਥੇ ਡੱਬਾ ਵੀ ਰੱਖਿਆ ਵਿਚਾਰੀ ਨੇ ਜਦੋਂ ਸਫਾਈ ਕਰੀ ਸੀ। ਤੇ ਉਹ ਮਤਲਬ ਕਬੂਤਰ ਨਾ ਬੈਠੇ ਨਾ ਉੱਥੇ ਜਗ੍ਹਾ ਏਦਾਂ ਕਵਰ ਕਰੀ ਸੀ, ਪਰ ਉਹ ਦੇਖ ਲਾ ਕਬੂਤਰ ਫੇਰ ਵੀ ਬੈਠੇ ਆ, ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ। ਮੈਂ ਸੋਚਦੀ ਹਾਂ ਇਹਨਾਂ ਨੂੰ ਕੋਈ ਜਗ੍ਹਾ ਸਪੈਸ਼ਲ ਬਣਾ ਦਿੰਦੇ ਆ, ਹਨਾ। ਕੋਮਲ ਕਹਿੰਦਾ ਸੀ, ਉਹਨਾਂ ਸਾਨੂੰ ਡਾਂਟਦਾ ਸੀ ਵੀ ਤੁਸੀਂ ਇਹਦੀ ਜਗ੍ਹਾ ਕਿਉਂ ਰੋਕਦੇ ਹੋ। ਉਹਨੂੰ ਨਾ ਬਹੁਤ ਪਿਆਰ ਆ ਪੰਛੀਆਂ ਪੰਛੀਆਂ ਨਾਲ, ਹੋਣਾ ਵੀ ਚਾਹੀਦਾ। ਭਲਾ ਇਨਸਾਨ ਆ ਮੇਰਾ ਕੋਮਲ ਬਹੁਤ। ਤੇ ਉਹ ਸਾਨੂੰ ਡਾਂਟਦਾ ਸੀ ਵੀ ਤੁਸੀਂ ਉਹਦੀ ਜਗ੍ਹਾ ਕਿਉਂ ਖਰਾਬ ਕਰਦੇ ਆ, ਵੀ ਤੁਸੀਂ ਅਗਰ ਤੁਸੀਂ ਖਰਾਬ ਕੀਤੀ ਆ ਤਾਂ ਤੁਸੀਂ ਉਹਨੂੰ ਹੋਰ ਕੋਈ ਜਗ੍ਹਾ ਬਣਾਓ। ਤਾਂ ਮੈਂ ਸੋਚਦੀ ਆ ਵੀ ਇੱਥੇ ਨਾ ਵੀ ਕਿਤੇ ਨਾ, ਪਰ ਬਣਾਵੇ ਕਿੱਥੇ, ਦਿਮਾਗ ਲੜਾਉਂਗੀ, ਕਿਤੇ ਨਾ ਕਿਤੇ ਬਣਾਏ ਦਊਂਗੀ। ਮਤਲਬ ਛੱਤ ਵੀ ਹੋਣੀ ਚਾਹੀਦੀ ਹੈ ਨਾ। ਅੰਬ ਨੂੰ ਵੀ ਅੰਬੀਆਂ ਆ ਗਈਆਂ, ਉਹ ਵੀ ਮੈਂ ਤੁਹਾਨੂੰ ਦਿਖਾਈਆਂ ਸੀ ਨਾ। ਓਏ ਪਾਣੀ ਲਾਣਾ ਵਾਲਾ ਹੋ ਗਿਆ, ਇੱਥੇ ਵੀ ਪਾਣੀ ਲਾਣਾ ਏ। ਹਾਂ ਦੇਖੋ ਅੰਬੀਆਂ, ਛੋਟਾ ਜਿਹਾ ਅੰਬ ਆ ਮੇਰਾ, ਮੈਨੂੰ ਕਿੰਨਾ ਪਿਆਰਾ ਲੱਗਦਾ ਹੈ, ਪਰ ਆਪਣੀ ਚੀਜ਼ ਹੈ ਨਾ। ਦੇਖੋ ਜੀ, ਪਤਾ ਨਹੀਂ ਝੜ ਨਾ ਜਾਣ, ਬਹੁਤ ਬੂਰ ਆਇਆ ਸੀ, ਮੈਨੂੰ ਪਤਾ ਸੀ ਦੇਖੋ, ਪਰ ਲੱਗੂਗੀਆਂ ਕਿ ਨਹੀਂ ਇਹ ਤਾਂ ਪਤਾ ਨਹੀਂ, ਪਰ ਜਦ ਲੱਗੂਗੀਆਂ ਤਾਂ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਆਹ ਫੁੱਲ ਵੀ ਅੱਜ ਪੱਕਾ ਹੀ ਸ਼ਾਮ ਨੂੰ ਕਰਨੇ ਆ ਥੋੜ੍ਹੇ ਜਿਹੇ ਕੰਮ ਅੱਜ ਨਾ, ਸ਼ਾਮ ਆ ਜਾਵੇ, ਪਰ ਮੈਂ ਧੁੱਪ 'ਚ ਨਹੀਂ ਕਰ ਸਕਦੀ ਬਈ। ਤੇ ਇੱਥੇ ਆਪਾਂ, ਹਾਂ ਇਹ ਬੂਟਾ ਮੈਂ ਇੱਧਰੋਂ ਤਾਂ ਐ ਦਿਖਾ ਦੇਵਾਂ, ਇਹ ਬੂਟਾ ਨਾ ਜਿਹੜਾ ਆਹ ਦੇਖੋ, ਆਹ ਜਿਹੜਾ ਬੂਟਾ ਲੱਗਾ ਹੋਇਆ, ਤੇ ਆਹ ਮੇਰੇ ਗੁਰਪ੍ਰੀਤ, ਮੇਰੇ ਗੁੱਗੂ ਨੇ, ਮੇਰੇ ਗੈਰੀ ਨੇ ਲਿਆਂਦਾ ਸੀ, ਤੇ ਇਹਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਇੱਧਰ ਵੀ। ਮਤਲਬ ਇਹ ਨਾ ਬੂਟਾ, ਇਹ ਜਾਮਣ ਆ, ਇਹਨੇ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਦਿਖਾਈ ਨਹੀਂ ਦੇ ਰਿਹਾ, ਸੋ ਮੈਂ ਉੱਧਰੋਂ ਜਾ ਕੇ ਦਿਖਾਉਂਦੀ ਹਾਂ ਤੁਹਾਨੂੰ। ਇਹ ਅਮਰੂਦ ਆ, ਦੇਖੋ ਅਮਰੂਦ ਵੀ ਬੜੇ ਘੈਂਟ ਆ ਬੜੇ।
ਇਹ ਸਬਜ਼ੀਆਂ ਮੈਂ ਤਾਂ ਨਹੀਂ ਲਾਈਆਂ ਕਿਉਂਕਿ ਨਾ ਸਬਜ਼ੀਆਂ, ਸੁੱਕੀ ਸਬਜ਼ੀ ਨਾ ਤਾਂ ਕੋਮਲ ਖਾਵੇ, ਨਾ ਗੈਰੀ ਖਾਵੇ, ਨਾ ਚਾਰੂ ਖਾਵੇ। ਮੇਰਾ ਕਿਆ ਏ, ਆਪਾਂ ਤਾਂ ਜੋ ਬੱਚੇ ਖਾਂਦੇ ਉਹ ਖਾ ਲੈਂਦੇ ਹਾਂ। ਮੈਂ ਹੁਣ ਬੂਟਾ ਦਿਖਾਨੀ, ਜਿਹੜੀ ਗੱਲ ਆ ਮੇਨ, ਹਨਾ। ਚਲੋ ਚਲੋ, ਧੁੱਪ ਬਹੁਤ ਲੱਗਦੀ ਹੈ। ਇਹ ਵੀ ਉੱਥੇ ਪੂਰਾ ਜਿਹਾ ਸੀ, ਇਹ ਵੀ ਮੈਂ ਇੱਥੇ ਰਖਾ ਲਿਆ ਗਮਲਾ। ਇਹ ਇਹਦੇ 'ਚ ਵੀ ਮਧੂ ਮਧੂਬਾਲਾ ਹੈ, ਇਹਦਾ ਨਾਮ ਮਧੂ ਕਾਮਨੀ ਆ, ਪਰ ਆਪਾਂ ਤਾਂ ਇਹਨੂੰ ਮਧੂਬਾਲਾ ਹੀ ਕਹਿ ਦਿਆ ਕਰਾਂਗੇ। ਇਹ ਐਲੋਵੇਰਾ ਹੈ, ਇਹ 'ਚ ਵੀ ਪਾਣੀ ਪਾਤਾ ਸੀ ਮੈਂ। ਐਲੋਵੇਰਾ ਬਹੁਤ ਕੰਮ ਦੀ ਚੀਜ਼ ਹੈ। ਆਹ ਫੁੱਲ ਪਹਿਲਾਂ ਦੋ ਖਿੜੇ ਸੀ। ਆਹ ਦੇਖੋ, ਆਹ ਕਿੰਨੇ ਸੋਹਣੇ ਆ। ਓਹ ਹੋ ਨਹੀਂ ਵੱਜ ਹੂੰ ਪਤਾ ਨਹੀਂ ਕਿਆ ਬੋਲੀ ਜਾਂਦੇ ਆ। ਤੇ ਆਹ ਆਪਾਂ ਦਿਖਾਉਂਦੇ ਆ ਤੁਹਾਨੂੰ, ਹਨਾ। ਦੇਖੋ, ਆਹ ਤਾਂ ਖਿੜ ਗਏ। ਗੈਰੀ, ਦੇਖ ਤੇਰੇ ਬੂਟੇ ਤੇ ਕਿੰਨੇ ਫੁੱਲ ਖਿੜੇ ਨੇ। ਆਹ ਦੇਖੋ, ਇਹਦੇ ਬਹੁਤ ਖਿੜਨੇ ਆ। ਦੇਖੋ ਕਲੀਆਂ, ਹਾਂ ਦੇਖੋ ਕਲੀਆਂ, ਹਾਂ ਦੇਖੋ ਜੀ, ਇਹ ਦੇਖੋ ਜੀ, ਹਾਂ ਖਿੜ ਗਏ। ਬਹੁਤ ਕਹਿ ਨਹੀਂ ਸਕਦੇ ਤੁਸੀਂ, ਬਹੁਤ ਮੈਂ ਤੁਹਾਨੂੰ ਨੇੜੇ ਦੇ ਦਿਖਾਣੀ, ਇੰਨੇ ਫੁੱਲ ਖੜਨੇ ਆ ਨਾ ਇਹ ਬੂਟੇ ਦੇ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ। ਇਹ ਦੇਖੋ ਜੀ, ਕਲੀਆਂ ਦਿਖਾਣੀ ਆ ਤੁਹਾਨੂੰ। ਆਹ ਦੇਖੋ ਕਿੰਨੇ ਬਹੁਤ ਫੁੱਲ ਖੜਨੇ ਇਹਦੇ ਚ। ਇੱਥੇ ਝਾੜੂ ਨਹੀਂ ਮਾਰਿਆ ਹੈਗਾ। ਹਾਂ ਦੇਖੋ, ਇੱਧਰ ਝਾੜੂ ਵੱਜ ਚੁੱਕਿਆ ਹੈ ਤੇ ਮਸ਼ੀਨ ਅੱਜ ਹਲੇ ਲੈ ਕੇ ਨਹੀਂ ਗਏ ਕਿਉਂਕਿ ਇੱਕ ਕੋਰਨਰ ਰਹਿੰਦਾ ਸੀ। ਤੇ ਇੱਧਰ ਆਪਣਾ, ਚਲੋ ਠੀਕ ਆ, ਚੱਲਦੇ ਹਾਂ ਆਪਾਂ, ਆਪਣਾ ਕੰਮ ਕਰਦੇ ਹਾਂ ਭਾਈ। ਕੰਮ ਪਿਆ ਸਾਰੇ, ਹਾਲੇ ਟਾਈਮ ਨਹੀਂ ਵੇਸਟ ਕਰਦੇ। ਕੰਮ ਕਰਕੇ ਫੇਰ ਵਧੀਆ ਵੀਡੀਓ ਬਣਾ ਹੋ ਜਾਂਦੀ ਹੈ। ਗੇਟ ਬੰਦ ਕਰਦੀ ਹੈ। ਹਾਂ ਦੇਖੋ, ਬੂਟੇ ਤਾਂ ਤੁਹਾਨੂੰ ਤੁਹਾਨੂੰ ਦਿਖਾਈ ਦਿੱਤਾ ਹਨਾ। ਅੱਜ ਆਏ ਹੋਏ ਆ ਇਹ ਤੇ ਪਤਾ ਨਹੀਂ ਕੀ ਕਰਨਗੇ, ਸ਼ਾਇਦ ਇਹ ਕੋਨਾ ਵਗੈਰਾ ਸਾਫ਼ ਕਰਨਗੇ। ਚਲੋ ਜੀ, ਚੱਲੀਏ, ਕੰਮ ਸਟਾਰਟ ਕਰੀਏ। Morning work, kitchen work.